ਜੁਗਨੂ, ਜੁਗਨੂ, ਓ ਜੁਗਨੂ, ਜੁਗਨੂ ਤੇ ਰਫੀ, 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 ਹੱਟ, ਹੱਟ ਕਬੱਡੀ, ਹੱਟ। ਉਹ ਵੇਖੇ ਕਲਾਨੌਰ, ਕਿਉਂਕਿ ਕਲਾਨੌਰ ਦੇ ਵਿੱਚ ਜਦੋਂ ਕਹਿੰਦੇ ਮਹਾਰਾਜਾ ਬਣਿਆ, ਕਹਿੰਦੇ ਵੀ ਇਤਿਹਾਸ ਗਿਆ, ਉੱਥੇ ਬਹੁਤ ਵੱਡੀ ਇਤਿਹਾਸ ਜਗ੍ਹਾ ਬਣੀ ਹੋਈ ਕਲਾਨੌਰ ਦੇ ਵਿੱਚ। ਇਸੇ ਕਰਕੇ ਕਹਿੰਦੇ ਆ ਔਰ ਮੇਰੇ ਮਿੱਤਰੋ, ਆ ਇੰਦਰਜੀਤ ਹੈ, ਇਹ ਕਹਿੰਦੇ ਵੀ ਆਇਆ ਚੋਹਲਾ ਸਾਹਿਬ ਦੇ। ਦੂਜੇ ਪਾਸੇ ਉਹ ਲੱਕੀ, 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 ਅੱਜ ਲੱਕੀ। ਉਹਨਾਂ ਵੱਲੋਂ ਇਹ ਸਨਮਾਨ ਹੋ ਰਿਹਾ ਹੈ, ਸਾਰੀ ਪੰਚਾਇਤ ਨਾਲ ਹੈ, ਨਗਰ ਨਾਲ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਔਰ ਉਸ ਤੋਂ ਬਾਅਦ ਮੇਰੀ ਪਾਰ ਕਿਰਪਾ ਹੈ ਪੀਰ ਬਾਬਾ ਗੋਦਰ ਸ਼ਾਹ ਜੀ ਦੇ ਅੱਜ ਦਰਬਾਰ ਤੇ ਰੌਣਕਾਂ ਹੀ ਰੌਣਕਾਂ। ਮਿੱਠੇ ਬਾਈ, ਕਰੀਂ ਗੱਲ ਵੀ ਦੇ ਰਿਹਾ। ਸਾਹਮਣੇ ਕੁਝ ਲਿਖ ਦਿੱਤਾ ਕਿ ਅਗਲੇ ਸਾਲ ਕੁਝ ਵੱਡਾ ਹੋਊ। ਉਹ ਵੱਡਾ ਕੀ ਹੋਊ? ਇਹ ਮਾਣ ਕਹਿੰਦੇ ਹੈਪੀ ਸਾਡਾ ਭਰਾ ਯੂਕੇ ਵਾਲਾ ਕਹਿੰਦਾ ਕੀ ਕਰਦੀ ਏ ਹੁਣ? ਪਹਿਲਾ ਪ੍ਰਾਈਜ਼ ਅਗਲੇ ਸਾਲ ਸਾਡੇ ਲਈ ਦਿੱਤਾ ਆ ਤੇ ਹੈਪੀ ਯੂਕੇ ਵਾਲੇ ਭੇਜਿਆ ਕਿਹਨੇ ਆ? ਉਹ ਕਹਿੰਦੇ ਦੇਵੇ ਸਰਪੰਚ ਨੂੰ, ਤਰਸੇਮ ਭਰਾ ਕਹਿੰਦੇ ਪੰਜਾਬ ਪੁਲਿਸ ਦੇ ਬਤੌਰ ਨੌਕਰੀ ਕਰਦਾ। ਉਹ ਮਾਣ ਹੈ ਬਈ ਤੁਹਾਡੇ ਤੇ। ਉਹ ਕਹਿੰਦੇ ਅਗਲੇ ਸਾਲ ਸਰਪੰਚ ਸਾਹਿਬ ਕਿੰਨਾ ਕੁ ਰੱਖ ਲਈਏ, ਬੋਲਦੀ ਅੱਜ? ਕਹਿੰਦਾ ਜਿੰਨਾ ਮਰਜ਼ੀ ਕਹਿ ਦਿਓ, 1 ਲੱਖ ਦਾ ਪਹਿਲਾ ਪ੍ਰਾਈਜ਼। ਜੀਵਨ ਕਬੱਡੀ ਪਾ ਰਿਹਾ। ਆਹ ਕਹਿੰਦੇ ਚਾਰ ਜਾਫੀ ਖੜੇ ਆ, ਇੱਕ ਕਹਿੰਦੇ ਧਰਮਿੰਦਰ ਖੜਾ, ਔਰ ਨਾਲ ਜੱਸਾ ਜਲਾਲਪੁਰੀਆ ਖੜਾ, ਨਾਲ ਕਹਿੰਦੇ UNO ਉਹ ਦੁਨੀਆ ਦੀ ਪੰਚਾਇਤ ਹੈ ਤੇ ਸਾਡਾ ਭਰਾ ਵੀ ਦੁਨੀਆ ਦੀ ਪੰਚਾਇਤ ਹੈ। ਪੂਰੀ ਦੁਨੀਆ ਗਾਹੀ ਹੈ, ਪਿਆਰ ਹੈ, ਮੁਹੱਬਤ ਹੈ। ਆ ਹਥਿਆਰ ਛੱਡੇ ਹੀ ਚਲਾਉਣੇ ਨਹੀਂ ਭੁੱਲੇ। ਜੱਸਿਆ ਮੁਬਾਰਕਾਂ ਦਾ 500 ਰੁਪਈਆ ਸਾਡਾ ਭਰਾ ਟੋਨੀ ਮਰੋਕ ਦੇ ਰਿਹਾ ਹੈ ਕਿ ਜੱਸੇ ਤੇਰੀ ਖੇਡ ਹੋ ਜੂਗੀ। ਬਾਅਦ ਅਗਲੀਆਂ ਟੀਮਾਂ ਮੇਰੀ ਬੇਨਤੀ, ਬਾਬਰ ਬੇਨਤੀ ਕਰਦੇ, ਚੰਗੇ ਨਹੀਂ ਲੱਗਦੇ, ਮੇਰੀ ਬੇਨਤੀ ਹੈ, ਟੀਮਾਂ ਆ ਜਾਣਾ। ਲਓ ਸੁੱਖੇ ਨੇ ਕਬੱਡੀ ਪਾਈ ਨੇ ਮਿੱਤਰੋ, ਜਾਫੀ ਤਿਆਰ ਨੇ, ਹੈਰੀ ਵੀ ਤਿਆਰ ਹੈ, ਹੈਪੀ ਵੀ ਤਿਆਰ ਹੈ, ਲਾਹੌਰੀ ਮੱਲ ਵਾਲਾ, ਉਸ ਦੇ ਨਾਲ ਜੁਗਨੂ ਤਿਆਰ। ਭੱਜ ਗਿਆ ਹੈਪੀ ਯੂਕੇ ਵੱਲੋਂ ਆਉਂਦੇ ਸਾਲ ਪਹਿਲਾ ਪ੍ਰਾਈਜ਼ ਹੋਊ। ਇਹ ਮਾਨ ਹੋ ਗਏ। ਅਗਲੀ ਕਬੱਡੀ ਪਾਉਣ ਲਈ ਆ ਕਹਿੰਦੇ ਸਾਥੀ ਹੈ ਬਾਬੇ ਦਾ ਕਬੱਡੀ ਪਾ ਰਿਹਾ। ਸਰਕਾਰ ਹੈ, ਪੰਚਾਇਤ ਦਾ ਸਤਿਕਾਰ ਹੈ, ਜਿੰਨੇ ਭਰਾ ਬੈਠੇ ਹੈ, ਸਾਰੇ ਧੰਨਵਾਦ, ਭੈਣਾਂ ਬੀਬੀਆਂ ਪਹੁੰਚੀ।
ਲਾਲ ਜੀ।
ਸਰ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਕਿ ਇਹ ਕਬੱਡੀ ਟੂਰਨਾਮੈਂਟ ਕਰਾਇਆ?
ਉਚਾ ਬੋਹੜ ਵਾਲਾ ਜੀ।
ਉਚਾ ਬੋਹੜ। ਸਰ, ਜਿਹੜਾ ਟੂਰਨਾਮੈਂਟ ਵਾ, ਕਿੰਨਵਾਂ ਟੂਰਨਾਮੈਂਟ ਆ ਤੇ ਕਿੰਨੇ ਦਿਨਾਂ ਟੂਰਨਾਮੈਂਟ ਹੈ?
ਇਹ ਮੇਰੇ ਨਾ ਪਹਿਲਾ ਟੂਰਨਾਮੈਂਟ ਕਰਾ ਰਹੇ ਆ। ਮੈਂ ਅਗਲਾ ਟੂਰਨਾਮੈਂਟ ਇਸ ਤੋਂ ਵਧੀਆ ਵੀ ਕਰਾਊਂਗਾ। ਥੋੜਾ ਮੌਸਮ ਦੀ ਖਰਾਬੀ ਨਾਲ ਥੋੜਾ ਹੋ ਗਿਆ।
ਸਰ, ਆਹ ਜਿਹੜਾ ਟੂਰਨਾਮੈਂਟ ਹੋ ਰਿਹਾ, ਤੁਹਾਨੂੰ ਕਿੰਨਾ ਕੁ ਉਤਸ਼ਾਹ ਹੈ?
ਬਹੁਤ ਜ਼ਿਆਦਾ ਜੀ।
ਸਰ, ਜਿਹੜਾ ਅੱਜ ਦਾ ਟੂਰਨਾਮੈਂਟ ਆ, ਇੱਥੇ ਪਲੇਅਰ ਖੇਡਣ ਵਾਸਤੇ ਆਏ, ਕਿੱਥੋਂ ਕਿੱਥੋਂ ਟੀਮਾਂ ਆਈਆਂ?
ਇਹ ਤਾਜਪੁਰ ਤੋਂ ਆਇਆ, ਤਲਵੰਡੀ ਚੌਧਰੀਆਂ ਵਾ, ਜੋਗੇ ਵਾਲਾ ਜੀ, ਹੋਰ ਵਧੀਆ।
ਕੀ ਇਸ ਟੂਰਨਾਮੈਂਟ 'ਚ NRI ਵੀਰ ਤੇ ਗ੍ਰਾਮ ਪੰਚਾਇਤ ਦਾ ਕਾਫੀ ਸਹਿਯੋਗ ਹੋਣਾ?
ਹਾਂਜੀ, ਬਿਲਕੁਲ ਪੂਰਾ ਸਹਿਯੋਗ ਹੈ ਜੀ।
ਤੇ ਸਰ, ਇਸ ਟੂਰਨਾਮੈਂਟ 'ਚ ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
75 ਤੇ 65 ਜੀ।
75 ਤੇ 65 ਰੱਖੇ ਹੋਏ ਆ?
ਹਾਂਜੀ, 75, 65।
ਸਰ, ਅੱਜ ਦੇ ਟੂਰਨਾਮੈਂਟ ਵਾਸਤੇ ਦਰਸ਼ਕ ਦੇਖਣ ਆਏ ਦੂਰੋਂ ਦੂਰੋਂ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਲੰਗਰ ਦਾ ਪ੍ਰਬੰਧ ਆ ਜੀ, ਔਰ ਕੌਫੀ ਦਾ ਪ੍ਰਬੰਧ ਆ, ਚਾਹ ਪਕੌੜਿਆਂ ਦਾ ਪ੍ਰਬੰਧ ਆ, ਔਰ ਫਲ ਫਰੂਟਾਂ ਦੇ ਲੰਗਰ ਲਾਏ ਹੋਏ ਆ ਜੀ।
ਸਰ, ਅਸੀਂ ਦੇਖਦੇ ਹਾਂ ਤੇ ਬਾਬਾ ਜੀ ਦੀ ਜਗ੍ਹਾ ਵੀ ਹੈ, ਕੀ ਨਾਮ ਹੈ ਜਗ੍ਹਾ ਦਾ? ਉਸ ਜਗ੍ਹਾ ਦੇ ਨਾਮ ਤੇ ਟੂਰਨਾਮੈਂਟ ਸਰ ਕਰਾਇਆ ਜਾ ਰਿਹਾ ਹੈ?
ਹਾਂਜੀ, ਉਸ ਜਗ੍ਹਾ ਤੇ ਪੀਰ ਬਾਬਾ ਗੋਦੜ ਸ਼ਾਹ ਦੀ ਦਰਗਾਹ ਤੇ, ਤੇ ਦਰਬਾਰ ਵੀ ਬਣਦਾ, ਉਹਦਾ ਵੀ ਕੰਮ ਜਾਰੀ ਕੀਤਾ ਹਾਂਜੀ।
ਤੁਸੀਂ ਇਸ ਪਿੰਡ ਦੇ ਸਰਪੰਚ ਹੈਗੇ ਆ। ਕੀ ਅਸੀਂ ਇਹ ਉਮੀਦ ਕਰੀਏ ਕਿ ਆਉਣ ਵਾਲੇ ਸਮੇਂ ਵਿੱਚ ਵੀ ਪਿੰਡ ਵਿੱਚ ਬਹੁਤ ਸਾਰੇ ਟੂਰਨਾਮੈਂਟ ਹੋਣਗੇ?
ਬਹੁਤ ਹੋਣਗੇ ਜੀ, ਬਹੁਤ, ਇਸ ਤੋਂ ਵੱਧ ਕਰਵਾਵਾਂਗੇ ਜੀ।
ਸਰ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਆ ਨਸ਼ਿਆਂ ਵੱਲ ਬੜੇ ਪਏ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਔਰ ਖੇਡ ਦੇ ਵਿੱਚ ਸ਼ਾਮਲ ਹੋਵੋ।
ਸਰ, ਜਿਹੜੀ ਅੱਜ ਦੀ ਕਬੱਡੀ ਹੈ ਤੇ ਪਹਿਲੇ ਦੀ ਕਬੱਡੀ 'ਚ ਤੁਹਾਨੂੰ ਕੀ ਅੰਤਰ ਨਜ਼ਰ ਆ ਰਿਹਾ ਇਹਦੇ ਵਿੱਚ?
ਅਬ ਤੋਂ ਜਿੱਦਾਂ ਮੰਨ ਲਓ
ਪਹਿਲੇ ਸਮੇਂ 'ਚ ਕੋਈ ਇਨਾਮ ਨਹੀਂ ਸੀ ਹੁੰਦੇ ਕਿ ਨਾਲ ਦੇ ਵੀ ਕਰਦੇ।
ਹਾਂਜੀ।
ਇਨਾਮ ਬੜੇ
ਪਹਿਲਾਂ, ਹਾਂਜੀ, ਬਹੁਤ ਜ਼ਿਆਦਾ ਜੀ, ਹੁਣ ਬਹੁਤ ਜ਼ਿਆਦਾ।
ਕਿੰਨਾ ਫਰਕ ਤੁਹਾਨੂੰ ਨਜ਼ਰ ਆ ਰਿਹਾ?
ਮੰਨ ਲਓ ਕਿ ਪਹਿਲਾਂ ਉੱਦਾਂ ਖੇਡਦੇ ਹੁੰਦੇ ਸੀ ਬੱਚੇ, ਥੋੜ੍ਹਾ ਥੋੜ੍ਹਾ ਪ੍ਰੈਸ ਸੀ, ਹੁਣ ਜਿਹੜੀ ਕਬੱਡੀ ਆ ਬਹੁਤ ਉੱਚੇ ਲੈਵਲ ਤੇ ਚਲੀ ਗਈ ਹੈ ਜੀ।
ਸਰ, ਤੁਹਾਨੂੰ ਨਾ ਸਾਡੇ ਦਰਸ਼ਕ ਵੇਖ ਰਹੇ ਜਿਹੜੇ, ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਕਿ ਬੱਚਿਆਂ ਨੂੰ ਹਰ ਇੱਕ ਕੰਮਾਂ ਤੋਂ ਮੰਨ ਲਓ ਲਾਗੂ ਇਹ ਖੇਡ ਦੇ ਵਿੱਚ ਸ਼ਾਮਲ ਕਰੋ ਕਿ ਜਿਹੜੇ ਆਪਣੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ।
ਠੀਕ ਹੈ, ਆਉਣ ਵਾਲੇ ਸਮੇਂ 'ਚ ਵੀ ਪਿੰਡ ਦੇ ਤੁਹਾਡੇ ਟੂਰਨਾਮੈਂਟ ਵਗੈਰਾ ਹੋਣਗੇ?
ਹਾਂਜੀ, ਕਰਵਾਵਾਂਗੇ ਜੀ, ਸਾਲ ਬਾਅਦ ਕਰਵਾਉਂਦੇ ਜੀ।
ਠੀਕ ਹੈ ਸਰ।
ਹਾਂਜੀ। ਮੇਲਾ ਦਰਬਾਰ ਦਾ ਕੰਮ ਦਾ ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਹੁਣ ਵੀ ਕਰ ਰਹੇ ਹਾਂ ਕਿ ਦਰਬਾਰ ਦਾ ਕੰਮ ਚਾਲੂ ਕੀਤਾ ਹੋਇਆ ਜੀ, ਤੇ ਸਾਡੇ ਪਿੰਡ ਵੱਲੋਂ ਬਹੁਤ ਬਹੁਤ ਖੁਸ਼ੀ ਆ ਸਾਰਿਆਂ ਨੂੰ, ਨਗਰ ਨੂੰ।
ਠੀਕ।
ਤੇ
ਠੀਕ ਹੈ ਸਰ।
ਆਪਣਾ ਹਾਂਜੀ ਭਾਜੀ, ਕੀ ਨਾਮ ਆਪਣਾ ਵਾਹਿਗੁਰੂ ਜੀ?
ਮੇਰਾ ਨਾਮ ਸਰ ਸਾਬਕਾ ਸਰਪੰਚ ਦੇਵਾ ਸਿੰਘ, ਪਿੰਡ ਉਚਾ ਬੋਹੜ ਵਾਲਾ। ਹਾਂਜੀ।
ਸਰ, ਅੱਜ ਤੁਹਾਡੇ ਪਿੰਡ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਾਡੇ ਪਿੰਡ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹ ਹਰ ਸਾਲ ਹੀ ਮਤਲਬ ਕਿ ਫੱਗਣ ਦੇ ਦੂਸਰੇ ਵੀਰਵਾਰ ਕਰਾਇਆ ਜਾ ਰਿਹਾ। ਇੱਥੇ ਜੋ ਵੀ ਵੱਧ ਤੋਂ ਵੱਧ ਟੀਮਾਂ ਜਿਹੜੀਆਂ ਆਉਂਦੀਆਂ ਕਬੱਡੀ ਦੀਆਂ, ਜ਼ਿਆਦਾਤਰ ਜਿਹੜੇ ਕੱਪ ਸਭ ਤੋਂ ਮਸ਼ਹੂਰ ਕੱਪ ਹੁੰਦੇ ਆ, ਇੱਥੇ ਮਤਲਬ ਕਿ ਜਿਹੜੇ ਆ ਕਬੱਡੀ ਖੇਡਣ ਆਉਂਦੇ ਆ।
ਸਰ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਟੂਰਨਾਮੈਂਟ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਹਰ ਸਾਲ ਹੀ, ਮਤਲਬ ਕਿ ਸਾਡੇ ਪਿੰਡ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਖੁਸ਼ੀ ਦਾ ਮਾਹੌਲ ਹੁੰਦਾ ਜਿਸ ਦਿਨ ਸਾਡੇ ਪਿੰਡ ਬਾਬਾ ਜੀ ਦਾ ਮੇਲਾ ਹੁੰਦਾ।
ਸਰ, ਇੱਥੇ ਲੜਕੀਆਂ ਦੇ ਮੈਚ ਵੀ ਹੋਣਗੇ?
ਲੜਕੀਆਂ ਦਾ ਮੈਚ ਐਤਕੀਂ ਕੁਝ ਸਮੇਂ ਦੀ ਪ੍ਰੋਬਲਮ ਦੇ ਨਾਲ ਥੋੜ੍ਹਾ ਕੈਂਸਲ ਕਰਾਇਆ ਗਿਆ, ਨਹੀਂ ਤਾਂ ਹਰ ਸਾਲ ਹੀ ਲੜਕੀਆਂ ਦਾ ਮੈਚ ਹੁੰਦਾ।
NRI ਭਰਾਵਾਂ ਦਾ ਵੀ ਕਾਫੀ ਸਹਿਯੋਗ ਤੁਹਾਨੂੰ?
NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਸਭ ਤੋਂ ਜ਼ਿਆਦਾ NRI ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੇਲਾ ਜਿਹੜਾ ਸੰਪੂਰਨ ਕਰਦੇ ਹਾਂ।
ਸਰ, ਜੇ ਕੋਈ ਵੀਰਾਂ ਦਾ ਨਾਮ ਲੈਣਾ ਚਾਹੁੰਦੇ ਤਾਂ ਲੈ ਸਕਦੇ NRI ਵੀਰਾਂ ਦਾ।
ਨਹੀਂ, ਸਾਰੇ ਤਕਰੀਬਨ ਸਾਰੇ ਸਾਡੇ NRI ਵੀ ਸਾਰੇ ਸਹਿਯੋਗ ਦਿੰਦੇ ਆ।
ਤੁਸੀਂ ਸਾਡੇ ਚੈਨਲ ਰਾਹੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤੁਹਾਡੇ ਚੈਨਲ ਰਾਹੀਂ ਇਹ ਮਤਲਬ ਕਿ ਜਨਤਾ ਨੂੰ ਸੰਦੇਸ਼ ਦੇ ਦਿੰਦੇ ਆ ਵੀ ਆਪਣੇ ਬੱਚਿਆਂ ਨੂੰ ਗੇਮ ਪ੍ਰਤੀ ਕਰੋ, ਨਸ਼ੇ ਪੱਤੇ ਤੋਂ ਦੂਰ ਰੱਖੋ। ਔਰ ਜਿੱਦਾਂ ਤੁਸੀਂ ਦੇਖੋ ਜੋ ਕਬੱਡੀ ਦੇ ਵਿੱਚ ਬਦਲਾਵ ਦੀ ਗੱਲ ਕਰਦੇ ਆ, ਪਹਿਲਾਂ ਬਦਲਾਵ ਤੇ ਹੁਣ ਬਦਲਾਵ, ਹੁਣ ਇੰਨਾ ਜ਼ਿਆਦਾ ਬਦਲਾਵ ਆ ਕਿ ਦੇਖੋ ਪਲੇਅਰ ਆਪਣੇ ਆਪ ਹੀ ਜਦੋਂ ਪ੍ਰਾਈਜ਼ ਹੁੰਦੇ ਆ ਨਾ, ਬੈਸਟ ਪ੍ਰਾਈਜ਼ ਕੀ, ਸੈਕੰਡ ਪ੍ਰਾਈਜ਼ ਕੀ ਆ, ਤੇ ਪਲੇਅਰ ਆਪਣੇ ਆਪ ਬੱਚੇ ਆ ਮਤਲਬ ਕਿ ਆਪਣੇ ਮਨ ਦੇ ਵਿੱਚ ਆਉਂਦੀ ਆ ਵੀ ਅਸੀਂ ਵੀ ਖੇਡੀਏ। ਬਾਕੀ ਸਾਡੇ ਨਗਰ ਨੂੰ, ਸਮੂਹ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਆਈਆਂ ਵਾ, ਸਾਰਿਆਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਔਰ ਇੱਕ ਸੰਦੇਸ਼ ਹੋਰ ਆ ਕਿ ਸਾਡੇ ਬਾਬਾ ਜੀ ਦੀ ਇੱਥੇ ਜਗ੍ਹਾ ਦਾ ਕੰਮ ਜਿਹੜਾ ਸ਼ੁਰੂ ਕੀਤਾ ਹੋਇਆ ਵਾ ਤੇ ਸੰਗਤਾਂ ਵੱਧ ਤੋਂ ਵੱਧ ਮਤਲਬ ਕਿ ਵੱਧ ਚੜ੍ਹ ਕੇ ਹਿੱਸਾ ਪਾਉਣ।